ਇੱਕੀ ਤਰੀਕ ਸ਼ਾਮ ਦਾ ਵੇਲਾ ਹੈ ਜੀ। ਇਸ ਵੇਲੇ ਇਸ ਥਾਂ ਦੇ ਉੱਤੇ ਸਾਰਾ ਦਿਨ ਭਗਦੜ ਮਚੀ ਰਹੀ ਹੈ ਤੇ ਜਿੱਥੇ ਸਾਰਾ ਦਿਨ ਇਹ ਜੱਕੋ ਤੱਕੀ ਰਹੀ ਹੈ ਕਿ ਕਿਸਾਨ ਅੱਗੇ ਜਾਣਗੇ ਜਾਂ ਨਹੀਂ ਜਾਣਗੇ, ਕੀ ਹੋਏਗਾ ਕੀ ਨਹੀਂ ਹੋਏਗਾ। ਸਾਰਾ ਦਿਨ ਇਸੇ ਕਸ਼ਮਕਸ਼ ਦੇ ਵਿੱਚ ਲੰਘਿਆ ਹੈ। ਕਦੇ ਕਿਸਾਨ ਟਰੈਕਟਰ ਲੈ ਕੇ ਆਉਂਦੇ ਸੀ, ਫਿਰ ਅੱਗੋਂ ਜਿਹੜੀ ਚੇਤਾਵਨੀਆਂ ਦਿੱਤੀ ਜਾਂਦੀ ਸੀਗੀਆਂ ਤੇ ਅੱਗੋਂ ਜਿਹੜਾ ਸ਼ੈਲਿੰਗ ਵੀ ਕੀਤੀ ਗਈ ਹੈ ਸਮੇਂ-ਸਮੇਂ ਤੇ। ਤੇ ਇਹ ਵੀ ਸੁਣਨ ਚ ਆਇਆ ਹੈ ਵੀ ਕਿਸਾਨ ਆਗੂਆਂ ਦੇ ਉੱਤੇ ਵੀ ਇੱਕ ਵਾਰ ਸ਼ੈਲਿੰਗ ਹੋਈ ਹੈ ਤੇ ਜਿਸ ਚੀਜ਼ ਦਾ ਕਿਸਾਨ ਆਗੂਆਂ ਨੇ ਹਰਿਆਣਾ ਪ੍ਰਸ਼ਾਸਨ ਦੇ ਉੱਤੇ ਤੇ ਸਰਕਾਰ ਦੇ ਉੱਤੇ ਵੱਡਾ ਆਰੋਪ ਲਗਾਇਆ ਹੈ ਕਿ ਸਾਡੇ ਨਿਹੱਥਿਆਂ ਦੇ ਉੱਤੇ ਸ਼ੈਲਿੰਗ ਹੋਈ ਹੈ। ਦੂਜੀ ਗੱਲ, ਹਰਿਆਣਾ ਪ੍ਰਸ਼ਾਸਨ ਦੇ ਉੱਤੇ ਆਰੋਪ ਲਗਾਇਆ ਜਾ ਰਿਹਾ ਹੈ ਇਸ ਵੇਲੇ ਕਿ ਉਹਨਾਂ ਨੇ ਨਿਹੱਥੇ ਕਿਸਾਨ ਆਗੂਆਂ ਦੇ ਉੱਤੇ ਸ਼ੈਲਿੰਗ ਕੀਤੀ ਹੈ। ਤੇ ਇਹ ਵੀ ਸੁਣਨ ਚ ਆਇਆ ਹੈ ਵੀ ਖਨੌਰੀ ਬਾਰਡਰ ਦੇ ਉੱਤੇ ਇੱਕ ਸ਼ੁਭਮਨਦੀਪ ਸਿੰਘ ਲੜਕਾ ਹੈ, ਇੱਕੀਆਂ ਸਾਲਾਂ ਦਾ ਮੁੰਡਾ ਹੈ ਜਿਹੜਾ ਬਠਿੰਡਾ ਦਾ ਰਹਿਣ ਵਾਲਾ ਹੈ, ਉਹਨੂੰ ਗੋਲੀ ਮਾਰੀ ਗਈ ਹੈ। ਹਾਲਾਂਕਿ ਇਸ ਚੀਜ਼ ਦੀ, ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਹਜੇ ਹੋਈ ਹੈਗੀ ਕਿ ਉਹ ਗੋਲੀ ਹਰਿਆਣਾ ਪੁਲਿਸ ਵੱਲੋਂ ਮਾਰੀ ਗਈ ਹੈ ਜਾਂ ਉਹਦੀ ਡੈਥ ਦਾ ਕੋਈ ਹੋਰ ਕਾਰਨ ਹੈ, ਪਰ ਬਹੁਤੀਆਂ ਰਿਪੋਰਟਾਂ ਜੋ ਹੈ ਉਹ ਇਹੀ ਕਹਿ ਰਹੀਆਂ ਕਿ ਉਹ ਜਿਹੜੀ ਉਹਦੀ ਮੌਤ ਦਾ ਕਾਰਨ ਹੈ ਉਹ ਹਰਿਆਣਾ ਪੁਲਿਸ ਹੈ। ਸੋ ਇਹ ਵੀ ਸੁਣਨ ਚ ਆਇਆ ਹੈ ਕਿ ਇੱਕ ਕਿਸਾਨ ਆਗੂ ਨੇ ਇਹ ਵੀ ਬਿਆਨ ਦਿੱਤਾ ਹੈ ਕਿ ਸਿੱਧੀਆਂ ਗੋਲੀਆਂ ਚਾਰ ਮੁੰਡਿਆਂ ਨੂੰ ਗੋਲੀਆਂ ਲੱਗੀਆਂ ਤੇ ਇੱਕ ਮੁੰਡੇ ਨੂੰ ਇਹ ਵੀ ਕਿਹਾ ਗਿਆ ਹੈ ਕਿ ਉਹਦੀਆਂ ਲੱਤਾਂ ਤੋੜ ਕੇ ਬੋਰੀ ਦੇ ਵਿੱਚ ਪਾ ਕਰਕੇ ਉਹਨੂੰ ਹਰਿਆਣਾ ਪੁਲਿਸ ਆਪਣੇ ਨਾਲ ਲੈ ਕੇ ਗਈ ਹੈ। ਸੋ ਇਹ ਇੱਕੀ ਤਰੀਕ ਦੇ ਵਿੱਚ ਦਿਨ ਦੇ ਵਿੱਚ ਜੋ ਕੁਝ ਹੋਇਆ ਵਾਪਰਿਆ ਉਹ ਸਾਰਾ ਕੁਝ ਮੈਂ ਤੁਹਾਨੂੰ ਦੱਸ ਰਿਹਾ। ਹਾਲਾਂਕਿ ਇਹਨਾਂ ਦੇ ਵਿੱਚੋਂ ਕਿਸੇ ਵੀ ਖਬਰ ਦੀ ਪੂਰਨ ਤੌਰ ਤੇ ਪੁਸ਼ਟੀ ਨਹੀਂ ਹੋਈ ਹੈਗੀ, ਇਹ ਗੱਲਾਂ ਸੁਣਨ ਚ ਆਈਆਂ, ਬਾਕੀ ਸਮਾਂ ਪਾ ਕੇ ਇਸ ਗੱਲ ਦਾ ਪਤਾ ਲੱਗੇਗਾ। ਜੋ ਹੁਣ ਵੱਡੀ ਅਪਡੇਟ ਨਿਕਲ ਕੇ ਉਹ ਇਹ ਆ ਰਹੀ ਹੈ ਕਿ ਕਿਸਾਨ ਆਗੂਆਂ ਵੱਲੋਂ ਇਹ ਕਾਲ ਦਿੱਤੀ ਗਈ ਹੈ ਕਿ ਹਜੇ ਦੋ ਦਿਨ ਦਾ ਵਿਸ਼ਰਾਮ ਹੈ, ਦੋ ਦਿਨ ਬਾਅਦ ਅੱਜ ਜੋ ਹੋਇਆ ਇਹ ਸਾਰੇ ਕੁਝ ਨੂੰ ਵਿਚਾਰ ਕੇ ਅੱਜ ਤੋਂ ਦੋ ਦਿਨ ਬਾਅਦ ਅਗਲਾ ਐਕਸ਼ਨ ਹੋਏਗਾ। ਹੁਣ ਉਹ ਅਗਲਾ ਐਕਸ਼ਨ ਕੀ ਹੋਏਗਾ, ਕਿਵੇਂ ਦਾ ਹੋਏਗਾ, ਉਹ ਦੇਖਣ ਵਾਲਾ ਹੋਏਗਾ। ਕਿਸਾਨਾਂ ਦੇ ਟਰੈਕਟਰਾਂ ਨੂੰ, ਜਿਨ੍ਹਾਂ ਨੂੰ ਕਿ ਕਿਸਾਨ ਆਪਣੇ ਪੁੱਤਰ ਸਮਝਦੇ ਹੈ, ਕਿਉਂਕਿ ਕਿਸਾਨ ਦਾ ਪੁੱਤਰ ਹੋਇਆ ਜਾਂ ਕਿਸਾਨ ਦਾ ਟਰੈਕਟਰ ਹੋਇਆ ਉਹ ਕਿਸਾਨ ਵਾਸਤੇ ਇੱਕ ਬਰਾਬਰ ਹੁੰਦਾ ਹੈ। ਅੱਜ ਨੈਸ਼ਨਲ ਮੀਡੀਆ ਦੇ ਕੁਝ ਅਦਾਰਿਆਂ ਵੱਲੋਂ ਕਿਸਾਨਾਂ ਦੇ ਟਰੈਕਟਰਾਂ ਨੂੰ ਟੈਂਕ ਕਿਹਾ ਗਿਆ ਹੈ ਕਿ ਇਹਨਾਂ ਨੂੰ ਉਹਨਾਂ ਨੇ ਮੋਡੀਫਾਈ ਕਰਕੇ ਟੈਂਕ ਦੇ ਵਿੱਚ ਬਦਲਿਆ ਹੈ। ਸੋ ਇਦਾਂ ਦੀਆਂ ਗੱਲਾਂ ਕਹੀਆਂ ਜਾ ਰਹੀਆਂ ਕਿ ਜਿਹੜੇ ਇਹ ਕਿਸਾਨ ਹੈ ਇਹ ਤਾਂ ਟਰੈਕਟਰਾਂ ਦੇ ਰੂਪ ਦੇ ਵਿੱਚ ਟੈਂਕ ਲੈ ਕੇ ਆ ਰਹੇ ਹੈ। ਸੋ ਕਿਸਾਨਾਂ ਨੂੰ ਕਿਸੇ ਨਾ ਕਿਸੇ ਹੱਦ ਤੱਕ ਇਹ ਬਦਨਾਮ ਕਰਨ ਦੀ ਗੱਲ ਹੈ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਹਾਲਾਂਕਿ ਹਾਈ ਕੋਰਟ ਨੇ ਇਹ ਕਿਹਾ ਹੈ, ਪੰਜਾਬ ਹਰਿਆਣਾ ਹਾਈ ਕੋਰਟ ਨੇ, ਕਿ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਨਹੀਂ ਜਾ ਸਕਦਾ, ਇਹ ਉਹਨਾਂ ਦਾ ਹੱਕ ਹੈ ਕਿ ਉਹ ਦਿੱਲੀ ਜਾਣ, ਉਹਨਾਂ ਦੀ ਰਾਜਧਾਨੀ ਹੈ, ਉਹ ਇਸ ਦੇਸ਼ ਦੇ ਨਾਗਰਿਕ ਹੈ। ਪਰ ਉਥੇ ਇਹ ਵੀ ਗੱਲ ਨਾਲ ਮੈਂਸ਼ਨ ਕੀਤੀ ਗਈ ਹੈ ਕਿ ਉਹ ਟਰੈਕਟਰਾਂ ਟਰੈਲੀਆਂ ਤੇ ਨਾ ਜਾਣ। ਇੱਥੇ ਕਿਸਾਨਾਂ ਦਾ ਤਰਕ ਹੈ ਕਿ ਜਿਸ ਬੰਦੇ ਕੋਲ ਜਿਹੜਾ ਸਾਧਨ ਹੁੰਦਾ ਉਹ ਆਪਦਾ ਸਾਧਨ ਲੈ ਕੇ ਜਾਂਦਾ ਹੈ, ਜਿਹਦੇ ਕੋਲ ਸਾਈਕਲ ਹੈ ਉਹ ਸਾਈਕਲ ਲੈ ਕੇ ਜਾਂਦਾ ਹੈ, ਜਿਹਦੇ ਕੋਲ ਕਾਰ ਹੈ ਉਹ ਕਾਰ ਲੈ ਕੇ ਜਾਂਦਾ ਹੈ। ਕਿਸਾਨ ਕਹਿੰਦਾ ਵੀ ਮੇਰੇ ਕੋਲ ਟਰੈਕਟਰ ਟਰੈਲੀ ਹੈ ਤੇ ਮੈਂ ਟਰੈਕਟਰ ਟਰੈਲੀ ਲੈ ਕੇ ਹੀ ਜਾਊਂਗਾ। ਤੇ ਟਰੈਕਟਰ ਟਰੈਲੀ ਇੱਕ ਬੜਾ ਸ਼ਾਂਤਮਈ ਤੇ ਇੱਕ ਬੜਾ ਪ੍ਰੇਮ ਦਾ ਜਿਹੜਾ ਸੰਕੇਤ ਦੇਣ ਵਾਲਾ ਸਾਧਨ ਹੈ, ਉਹ ਕੋਈ ਟੈਂਕ ਨਹੀਂ ਹੈਗਾ। ਇਹਨੂੰ ਟੈਂਕ ਬਣਾ ਕੇ ਦਿਖਾਇਆ ਜਾ ਰਿਹਾ ਹੈ, ਇਹ ਸਰਾਸਰ ਇੱਕ ਕਿਸਾਨ ਦਾ ਅਕਸ ਖਰਾਬ ਕਰਨ ਵਾਲੀ ਗੱਲ ਹੈ। ਕੁਝ ਮੀਡੀਆ ਅਦਾਰਿਆਂ ਨੇ ਅੱਜ ਕਿਸਾਨਾਂ ਦੇ ਟਰੈਕਟਰਾਂ ਨੂੰ ਮੇਕ ਸ਼ਿਫਟ ਟੈਂਕ ਕਿਹਾ ਹੈ। ਉੱਥੇ ਹੀ ਆਪਾਂ ਕਹਿਣਾ ਚਾਹਾਂਗੇ ਕਿ ਹੁਣ ਪਿੱਛੇ ਜੇ ਜਿਹੜਾ ਪੰਦਰਾਂ ਅਗਸਤ ਲੰਘਿਆ, ਉਸ ਪੰਦਰਾਂ ਅਗਸਤ ਦੇ ਉੱਤੇ ਅਮਰੀਕਾ ਦਾ ਇੱਕ ਨਿਊ ਜਰਸੀ ਸ਼ਹਿਰ ਹੈ, ਉਸ ਸ਼ਹਿਰ ਦੇ ਵਿੱਚ ਨਰਿੰਦਰ ਮੋਦੀ ਸਰਕਾਰ ਦੁਆਰਾ, ਜਿਹਦੇ ਵਿੱਚ ਕਿ ਯੋਗੀ ਦੀ ਸਰਕਾਰ ਨੇ ਮੁੱਖ ਤੌਰ ਤੇ ਭੂਮਿਕਾ ਨਿਭਾਈ ਸੀ, ਉਸ ਨਿਊ ਜਰਸੀ ਸ਼ਹਿਰ ਦੇ ਵਿੱਚ ਅਮਰੀਕਾ ਦੇ ਦੇ ਵਿੱਚ ਇੱਕ ਸ਼ੋਭਾ ਯਾਤਰਾ ਕੱਢੀ ਸੀ। ਉਹ ਸ਼ੋਭਾ ਯਾਤਰਾ ਦੇ ਵਿੱਚ ਜੇਸੀਬੀ ਦੇ ਉੱਤੇ ਯੋਗੀ ਜੀ ਦੀ ਤੇ ਮੋਦੀ ਜੀ ਦੀ ਫੋਟੋਆਂ ਲਗਾਈਆਂ ਗਈਆਂ ਸਨ। ਤਾਂ ਜੇਕਰ ਉਹ ਚੀਜ਼ਾਂ ਜਾਇਜ਼ ਹੈ ਉਸ ਵੇਲੇ ਦੂਜੇ ਦੇਸ਼ ਦੇ ਵਿੱਚ ਜਾ ਕੇ, ਤਾਂ ਆਪਣੇ ਦੇਸ਼ ਦੇ ਵਿੱਚ ਜਦੋਂ ਕਿਸਾਨ ਉਸ ਚੀਜ਼ ਦੇ ਉੱਤੇ ਜਾਂਦਾ ਤਾਂ ਉਹਨੂੰ ਮੇਕ ਸ਼ਿਫਟ ਟੈਂਕ ਕਿਹਾ ਜਾਂਦਾ ਹੈ। ਇਹ ਵਖਰੇਵਾਂ ਕਿਉਂ ਹੈ? ਹੁਣ ਇਹ ਜਿਹੜੇ ਮੀਡੀਆ ਅਦਾਰੇ ਹੈ ਇਹ ਕਿਸਾਨਾਂ ਦੇ ਟਰੈਕਟਰਾਂ ਨੂੰ ਟੈਂਕ ਤੇ ਦਿਖਾਈ ਜਾਂਦੇ ਆ, ਪਰ ਇਹ ਐਂ ਕਿਉਂ ਨਹੀਂ ਦਿਖਾਉਂਦੇ ਕਿ ਸਰਕਾਰ ਨੇ ਆਪਣੇ ਨਾਗਰਿਕਾਂ ਨੂੰ ਕੁਚਲਣ ਦੇ ਵਾਸਤੇ, ਉਹਨਾਂ ਨੂੰ ਰੋਕਣ ਦੇ ਵਾਸਤੇ ਨੁਕੀਲੇ ਜਿਹੜੇ ਹੈ ਉਹ ਲੋਹੇ ਦੇ ਵੱਡੇ ਵੱਡੇ ਕੰਡੇ ਬਣਾ ਕੇ ਲਗਾਏ ਗਏ ਹੈ, ਉੱਥੇ ਤਾਰਾਂ ਲਗਾਈ ਗਈਆਂ, ਉੱਥੇ ਫੈਂਸਿੰਗ ਕੀਤੀ ਗਈ ਹੈ ਜਿਵੇਂ ਕਿਸੇ ਦੂਜੇ ਦੇਸ਼ ਦੀ ਹੋਏ। ਜੇ ਤੁਸੀਂ ਕਿਸਾਨਾਂ ਦੇ ਟਰੈਕਟਰਾਂ ਨੂੰ ਮੇਕ ਸ਼ਿਫਟ ਟੈਂਕ ਕਹਿ ਸਕਦੇ ਹੋ, ਤਾਂ ਸਰਕਾਰ ਦੁਆਰਾ ਕੀਤੀ ਇਸ ਜਿਹੜਾ ਇਹ ਕੰਮ ਕੀਤਾ ਗਿਆ ਲੋਕਾਂ ਨੂੰ ਰੋਕਣ ਵਾਸਤੇ, ਉਹਨੂੰ ਮੇਕ ਸ਼ਿਫਟ ਤਾਨਾਸ਼ਾਹੀ ਕਿਉਂ ਨਹੀਂ ਕਿਹਾ ਜਾ ਸਕਦਾ? ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਗੱਲ ਬੜੀ ਸੋਹਣੀ ਲੱਗੀ। ਉਹਨਾਂ ਨੇ ਕਿਹਾ ਕਿ ਜਿਵੇਂ ਅਸੀਂ ਕਿਸਾਨਾਂ ਦੇ ਪੁੱਤਰ ਹਾਂ, ਇਸੇ ਤਰ੍ਹਾਂ ਹੀ ਜਿਹੜੇ ਦੂਜੇ ਪਾਸੇ ਖੜੇ ਹੈ ਹਰਿਆਣਾ ਬਾਰਡਰ ਦੇ ਉੱਤੇ, ਉਹ ਵੀ ਕਿਸੇ ਕਿਸਾਨ ਦਾ ਪੁੱਤਰ ਹੋ ਸਕਦਾ ਹੈ, ਕਿਸੇ ਗਰੀਬ ਮਜ਼ਦੂਰ ਦਾ ਪੁੱਤਰ ਹੋ ਸਕਦਾ ਹੈ। ਉਹ ਕਿਸੇ ਵੀ ਵੱਡੇ ਸਰਮਾਏਦਾਰ ਦਾ, ਕਿਸੇ ਵੱਡੇ ਪੋਲੀਟੀਕਲ ਲੀਡਰ ਦਾ ਬੱਚਾ ਤੇ ਨਹੀਂ ਹੋ ਸਕਦਾ। ਉਹ ਕਿਸੇ ਮਜਬੂਰੀਆਂ ਬਸ ਜਿਹੜੇ ਹੈ ਉਹ ਫੋਰਸਾਂ ਦੇ ਵਿੱਚ ਜਿਹੜੇ ਭਰਤੀ ਹੁੰਦੇ ਆ, ਉਹ ਆਮ ਪਰਿਵਾਰਾਂ ਦੇ ਬੱਚੇ ਹੈ।
रोके लगाई हुई है, उससे आगे कृपया कोई भी साथी अपने आप ना बढ़े, ताकि शांति बनी रहे, किसी भी तरह का कोई नुकसान ना हो पाए। देखिए, इधर भी हमारा किसान है, उधर भी जो जवान है लग, नजर आ रहा है, वो ऐसा लग रहा है कि जैसे हम हम महसूस करें कि वो हमारा दुश्मन हो। दुश्मन नहीं है, वो भी किसी किसान या मजदूर का बच्चा है, किसी अडानी का बच्चा नहीं है, ना ही वो किसी पॉलिटिकल नेता का बच्चा है। वो सब के सब किसान, मजदूर और गरीब लोगों के बच्चे हैं। उनकी मजबूरियां हो सकती हैं, लेकिन हमें इस बार इस माहौल को शांत रखने के लिए हमारी जिम्मेदारी ज़्यादा बनती है।
ਸੋ ਇਹ ਬੜੀ ਸੋਹਣੀ ਗੱਲ ਸੀ ਇੱਕ ਜਗਜੀਤ ਸਿੰਘ ਡੱਲੇਵਾਲ ਦੀ।